ਲੋਕ ਸਭਾ ਚੋਣਾਂ 2024 ਦੀ ਚੋਣ ਵਾਸਤੇ ਅੰਮ੍ਰਿਤਸਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਵੱਲੋਂ ਨਾਮਕਰਨ ਪੱਤਰ ਭਰਨ ਪਹੁੰਚਿਆ ਗਿਆ ਅਤੇ ਉਹ ਆਪਣੇ ਸਾਥੀਆਂ ਦੇ ਕਾਫਲੇ ਨਾਲ ਨਾਮਕਰਨ ਪੱਤਰ ਭਰਨ ਪਹੁੰਚੇ। ਬਸ ਇਹ ਹੈ ਗੁਰੂ ਮਹਾਰਾਜ ਦਾ ਵੋਟ ਆਸਰਾ ਲੈ ਕੇ ਅਸੀਂ ਅੱਜ ਕੰਮਿਊਨੀਕੇਸ਼ਨ ਦੇ ਚੱਲੇ ਆਂ। ਮਹਾਰਾਜ ਕਿਰਪਾ ਕਰਨ ਸੇਵਾ ਦੇਣ ਇਸ ਗੁਰੂ ਦੇ ਨਗਰੀ ਨੇ ਮਾਨਨਾ ਸੇਵਾ ਕਰੀਏ ਮੇਰਾ ਸਪੋਰਟ ਕਿੰਨਾ ਸਪੋਰਟ ਨਾ ਕਿਸ ਤਰ੍ਹਾਂ ਦਾ ਲੱਗ ਰਿਹਾ ਸਾਫ ਬੜਾ ਚਾਹ ਵਾ ਆਪਣੇ ਆਪ ਇਲੈਕਸ਼ਨ ਲੜਦੇ ਪਏ ਸਾਰੇ ਪਰਵਾਦਮਾ ਕਰਦਾ ਪਿਆ ਬੰਦੇ ਦਾ ਆਵਾਜ਼ ਦਾ ਰੋਗ ਨੇ 1.9 ਲੱਖ ਵੋਟਰ ਦੀ ਵੋਟ ਲੈ ਇਲੈਕਸ਼ਨ ਲੜਨਾ ਨਾ ਹੀ ਪਹੁੰਚ ਸਕਦਾ ਕੋ ਕੈਂਡੀਡੇਟ ਉਤਸੀ ਬਾਟਾਂ 700 ਪਿੰਡ ਗੜੀਆਂ ਮੱਲੇ ਵੱਖਰੇ ਸੰਸਥਾਵਾਂ ਵੱਖਰੀਆਂ ਮੰਦਰ ਗੁਰਦੁਆਰੇ ਹਨਾ ਹਰ ਜਗ੍ਹਾ ਜਾਣਾ ਬੰਦਾ ਪਰ ਇਹ ਵੀ ਬੰਦਾ ਨਹੀਂ ਪਹੁੰਚ ਸਕਦਾ ਥੋੜੇ ਦੇਣੇ ਇੱਕ ਮੈਸੇਜ ਹੁੰਦਾ ਚੰਗਾ ਜਿਹਦਾ ਬਣ ਗਿਆ ਲੋਕਾਂ ਦੇ ਮਨ 'ਚ ਬਣ ਗਿਆ ਉਹ ਗੁਰੂ ਮਹਾਰਾਜ ਦੀ ਆਪਣੀ ਮਰਜ਼ੀ ਆ ਜਿਹਦੇ ਅੰਦਰ ਵਸਣਾ ਜੋ ਉਹਨੇ ਫੁਰਨਾ ਦੇਣਾ ਲੋਕਾਂ ਉਧਰ ਨੂੰ ਤੁਰ ਪੈਣਾ ਤੇ ਇਹ ਕਿਰਪਾ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਆ ਲੋਕੀ ਆਪਣੇ ਆਪ ਹੀ ਕਹਿ ਰਹੇ ਆ ਵੀ ਯਾਰ ਕੀ ਇਹ ਸੇਵਾਦਾਰ ਜੋਸ਼ੀ ਅੱਜ ਬੀਜੇਪੀ ਵੱਲੋਂ ਵੀ ਫਾਈਲ ਜਿਹੜੀ ਨਾਮਿਨੇਟ ਕੀਤੀ ਜਾ ਰਹੀ ਆ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਪੁਰਾਣੀ ਸਾਥੀਆਂ ਦੇ ਨਾਲ ਵੀਕੀਆਂ ਦੇ ਨਾਲ ਪੁਰਾਣਾ ਸਾਥੀ ਮੇਰੇ ਵੀਰ ਦੀ ਕੋਈ ਰਹਿ ਨਹੀਂ ਗਿਆ ਉੱਥੇ ਇਹ ਸਭ ਨਵੇਂ ਬੰਦੇ ਆ ਇਹਨਾਂ ਨੇ ਪੁਰਾਣਿਆਂ ਨੂੰ ਸਾਰਿਆਂ ਨੂੰ ਕਈ ਕਈਆਂ ਨੂੰ ਕੱਢ-ਕੁੱਢ ਦਿੱਤਾ ਕਈਆਂ ਨੂੰ ਆਹ ਪੰਜਵੀਂ ਲਾਈਨ ਚ ਬਾਹਤਾ ਇਹ ਬੰਦੇ ਆਪਣੇ ਦੇ ਵਿਸ਼ਵਾਸ ਹੀ ਨਹੀਂ ਕਰਦੇ ਜਿਹੜਾ ਕੈਂਡੀਡੇਟ ਆ ਉਹ ਜਿਹੜੇ ਰਹਿੰਦੇ ਆ ਉਹਨਾਂ ਨੂੰ ਧਮਕੇ ਮਾਰਦਾ ਪਿਆ ਇਹਨਾਂ ਦਾ ਬੀਜੇਪੀ ਵਾਲਾ ਅਫਸਰ ਹੈ ਨਾ ਆਈਐਫਐਸ ਉਹਨੂੰ ਐ ਲੱਗਦਾ ਘਰੇ ਤਨਖਾਈ ਹੈ ਆ ਵਰਕਰ ਪਿਆਰ ਮੰਗਦਾ ਇੱਜ਼ਤ ਮੰਗਦਾ ਜੱਫੀ ਮੰਗਦਾ ਉਹ ਇਹਨਾਂ ਦੇ ਵਾਸਤੇ ਰੋਗ ਨਹੀਂ ਕਿਉਂਕਿ ਐਟੀਟਿਊਡ ਇੱਕ ਬਣਿਆ ਹੁੰਦਾ ਇਹ ਪਬਲਿਕ ਨਾਲ ਗਰਾਊਂਡ ਨਾਲ ਕਦੀ ਜੋੜੀ ਨਹੀਂ ਸਕਦੇ ਇਹਨਾਂ ਦੇ ਵਾਸਤੇ ਰੋਗ ਨਹੀਂ ਅਫਸਰ ਬਿਊਰੋਕਰੇਟ ਦੇ ਵਾਸਤੇ ਕੰਮ ਹੈ ਹੀ ਨਹੀਂ ਰਾਜਨੀਤੀ ਇਹਨਾਂ ਦਾ ਐਟੀਟਿਊਡ ਬਣਿਆ ਹੁੰਦਾ ਬਾਹਰ ਖਲਾਰਨਾ ਮਰਜ਼ੀ ਮਿਲਣਾ ਨਹੀਂ ਮਿਲਣਾ ਗੱਲ ਕਹੇ ਜੱਜ ਨਾ ਕਰਨੀ ਨਹੀਂ ਕਰਨੀ ਇਸ ਕਰਕੇ ਉਹ ਬੀਜੇਪੀ ਵਾਲਾ ਕੰਮ ਜਿਹੜਾ ਨਾ ਪਿਛਲੀ ਵਾਰੀ ਆਈ ਆਈਐਫਐਸ ਲਿਆਏ ਉਹ ਮੁੜ ਕੇ ਮੁੜਿਆ ਕੋਈ 3.5 ਲੱਖ ਵੋਟ ਲਈ ਪੁਰੀ ਸਾਹਿਬ ਨੇ ਚਲੋ ਨਹੀਂ ਦਿੱਤੇ 3.5 ਲੱਖ ਵੋਟਰਾਂ ਦੀ ਭਾਵਨਾ ਦੇ ਸੀਗਾ ਨਾ ਲੋਕਾਂ ਵੋਟਰਾਂ ਦੀ ਤੁਸੀਂ ਮੰਤਰੀ ਬਣ ਕੇ ਜੇ ਅਰਬਨ ਰਲਮੈਂਟ ਮਨਿਸਟਰ ਬਣਿਆ ਸੇਵਾਦਾਰ ਨੇ ਨੂੰ ਸਮਾਰਟ ਸਿਟੀ ਡਿਕਲੇਅਰ ਕੀਤਾ ਸੀ ਜਦੋਂ ਮੇਰੇ ਕੋਲ ਲੋਕਲ ਬਾਡੀ ਸੀ ਇੰਨਾ ਅਰਬਾਂ ਰੁਪਈਆ ਸਮਾਰਟ ਸਿਟੀ ਚ ਕੁਛ ਕਰ ਦਿੰਦੇ ਅਮਰਸਰ ਹੁਣ ਅਮਰੀਕਾ ਤੋਂ ਨਾ ਲਿਆਉਣਾ ਪੈਂਦਾ ਉਹ ਦਿੱਲੀ ਵਾਲਿਆਂ ਨਾਲ ਛੱਡ ਜਾਂਦਾ ਪੁਰੀ ਸਾਹਿਬ ਨੇ ਲੋਕਲ ਦੇ ਦਿੱਤੇ ਇਹਨਾਂ ਨੂੰ ਦੁਬਾਰ ਨਹੀਂ ਲੋਕਲ ਇੱਕ ਬਣਾਇਆ ਸੀ ਰਾਜ ਸਭਾ ਚ ਅਨੇ ਹੋਰ ਵੀ ਜਾਂਦੀ ਹੁੰਦੀ ਸਾਲ 6 ਸਾਲ ਦਾਰਾ ਵੀ ਵੱਡਾ ਪੂਰਾ ਪੰਜਾਬ ਸੀ ਪਰ ਜਦੋਂ ਰਿਟਾਇਰ ਹੋਏ ਅਨੋਰ ਮੁੱਕੀ ਦੰਦੇ ਦੇ ਰਾਜ ਸਭਾ ਇਸ ਕਰਕੇ ਵੀ ਅਗਲੀ ਵਾਰ ਇਹਨੂੰ ਰੂਪ ਸਭਾ ਲਗਾ ਆਪਣੇ ਕੰਮ ਨਾਲ ਲੋਕ ਸਭਾ ਘੜੀ ਕਰੂਗਾ ਪਰ ਜਦੋਂ ਇਹ ਟਾਈਮ ਪੂਰਾ ਆਇਆ ਤੇ ਲੋਕਿਆਂ ਦੇ ਕਾਉਂਸਲਰ ਲੜ ਕੇ ਵਿਖਾਦੇ ਜਿੱਤ ਜੋ ਜੋਗਾ ਦੇਣਾ ਇਹ ਹਾਲ ਇਹਨਾਂ ਦਾ ਇਸ ਕਰਕੇ ਇਹਨਾਂ ਦੇ ਵਸਦਾ ਰੋਗ ਨਹੀਂ ਹੈਗਾ ਪਰ ਸਰ ਤੋਂ ਜਦੋਂ ਦਾ ਚੋਸੀ ਸਾਹਿਬ ਨੇ ਪ੍ਰਸੰਦ ਉਹ ਸਾਬੀ ਜਦੋਂ ਨਾ ਉਸ ਸਾਬੀ ਨੇ ਪਾਰਟੀ ਨੂੰ ਛੱਡਿਆ ਉਸ ਤੋਂ ਬਾਅਦ ਅਸਰਦ ਤੱਕ ਕੋਈ ਚਿਹਰਾ ਬੀਜੇਪੀ ਨੂੰ ਨਹੀਂ ਮਿਲਿਆ ਪਹਿਲੀ ਗੱਲ ਤੇ ਮੈਂ ਛੱਡਿਆ ਨਹੀਂ ਉਹਨੂੰ ਪੰਜਾਬ ਦੇ ਨਾਲ ਖਲੋਣ ਕਰਕੇ ਇਹਨਾਂ ਨੇ ਕੱਢਿਆ 6 ਸਾਲ ਵਾਸਤੇ ਇਹਨਾਂ 6 ਸਾਲ ਵਾਸਤੇ ਕੱਢਿਆ ਮੈਂ ਪੂਰੀ ਉਮਰ ਇਹਨਾਂ ਵਾਸਤੇ ਕਾਂਡਾ ਮਾਰਤਾ ਕਿਉਂਕਿ ਮੈਂ ਪੰਜਾਬੀ ਆ ਕਿਸਾਨੀ ਕੀਤੀ ਆ ਪੰਜਾਬ ਨਾਲ ਖੜਾ ਪੰਜਾਬ ਦਾ ਪਾਣੀ ਪੀਤਾ ਪੰਜਾਬ ਦੇ ਕਿਸਾਨਾਂ ਦਾ ਮੁੱਦਾ ਸੀ ਖੜਾ ਆ ਪੰਜਾਬ ਦੇ ਵਪਾਰੀਆਂ ਦਾ ਇੰਡਸਟਰੀ ਦਾ ਮੁੱਦਾ ਹੋਊ ਇਤਨਾ ਹੀ ਖੜਾ ਹੋਊਗਾ ਇਤਨਾ ਹੀ ਲੱਤ ਲਾਊਗਾ ਸ਼ਹਰੀਆਂ ਦਾ ਮੁੱਦਾ ਉਹ ਤਦ ਵੀ ਇਤਰਾ ਲਾਉਂਗਾ ਇਸ ਕਰਕੇ ਮੈਂ ਤੇ ਲੋਕਾਂ ਦਾ ਨਮਾਇੰਦਾ ਲੋਕਾਂ ਵਾਸਤੇ ਖੜਾ ਆਂ ਜੀ ਦੋ ਮਿੰਟ ਕਿੰਨਾ ਕਿ ਜੋਜ ਜੀ ਉਹ ਦੋ ਮਿੰਟ ਖਲੋ ਜੋ ਬਸ ਜੀ ਅੰਜੀ ਸਭ ਨਾਮਕਰ ਪੱਤਰ ਪੜ੍ਹ ਜਿਆ ਨੇ ਕਿਤਾ ਕਿ ਜੋਜ ਜੀ ਬੰਦਨਾ ਦੇ ਵਿੱਚ ਪਰ ਕੀ ਲੱਗਦਾ ਜੀ ਇਹ ਉਹ ਮੈਂ ਸਾਰੇ ਵਰਕਰਾਂ ਦਾ ਲੀਡਰਸ਼ਿਪ ਦਾ ਤਲਵਾਦ ਕਰਦਾ ਹੈ ਔਰ ਮੈਂ ਅਪੀਲ ਕਰਦਾ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਗੁਰੂ ਨਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਨੂੰ ਤਾਂ ਤਾਂ ਨੂੰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਇਸ ਧਰਤੀ ਨੂੰ ਇੱਕ ਚੰਗਾ ਸੇਵਾਦਾਰ ਚਾਹੀਦਾ ਝਾੜੂ ਫਰਦਾ ਚਾਹੀਦਾ ਗੁਰੂ ਘਰ ਦਾ ਉਹੋ ਜਿਹਾ ਸੇਵਾਦਾਰ ਚਾਹੀਦਾ ਜਿਹੜਾ ਸਰਬੱਤ ਦੇ ਭਲੇ ਦੀ ਫਿਲਾਸਫੀ ਤੇ ਪਹਿਰਾ ਦੇਵੇ ਗੁਰੂ ਸਾਹਿਬ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲੇ ਔਰ ਮੈਂ ਸਮਝਦਾ ਹਾਂ ਕਿ ਭਾਈਚਾਰਕ ਸਾਂਝ ਦੇ ਕਾਇਮ ਰੱਖਣੀ ਹੈ ਹਿੰਦੂ ਸਿੱਖ ਏਕਤਾ ਹਿੰਦੂ ਸਿੱਖ ਮੁਸਲਮਾਨ ਇਸਾਈ ਭਾਈਚਾਰੇ ਦੀ ਏਕਤਾ ਦਾ ਬਹੁਤ ਵੱਡਾ ਮਦਈ ਤੇ ਪ੍ਰਤੀਕ ਅਨਿਲ ਜੋਸ਼ੀ ਸਾਹਿਬ ਨੇ ਉਹਨਾਂ ਨੇ ਜਿੰਨੇ ਵੀ ਅੱਜ ਤੱਕ ਵਜ਼ੀਰ ਆਏ ਐ ਇਸ ਗੁਰ ਰਾਮਦਾਸ ਮਹਾਰਾਜ ਪਵਿੱਤਰ ਧਰਤੀ ਦੀ ਸੇਵਾ 'ਚ ਜਾਂ ਐਮਪੀ ਬਣੇ ਆ ਸਭ ਤੋਂ ਵੱਧ ਸੇਵਾ ਇਸ ਸ਼ਹਿਰ ਦੀ ਸੁੰਦਰਤਾ ਵਾਸਤੇ ਇਹ ਸ਼ਹਿਰ ਨੂੰ ਬਿਹਤਰ ਬਣਾਉਣ ਵਾਸਤੇ ਭਾਈਚਾਰੇ ਇੱਕ ਸਾਂਝ ਕਾਇਮ ਰੱਖਣ ਵਾਸਤੇ ਉਹਨਾਂ ਨੇ ਡਿਊਟੀਆਂ ਨਿਭਾਈਆਂ ਨੇ ਇਸ ਲਈ ਜਿੱਤਦੇ ਆ ਇਹ ਇਸ ਸ਼ਹਿਰ ਦੇ ਲੋਕਾਂ ਦੀ ਜਿੱਤ ਹੁੰਦੀ ਹੈ ਔਰ ਜਿੱਤ ਭਾਈਚਾਰੇ ਇੱਕ ਸਾਂਝ ਦੀ ਹੁੰਦੀ ਹੈ ਔਰ ਇੱਕ ਬਹੁਤ ਵੱਡਾ ਸਨੇਹਾ ਇੱਕ ਸਭ ਤੋਂ ਕਾਬਲ ਵਕੀਲ ਜਿਹੜਾ ਪਾਰਲੀਮੈਂਟ 'ਚ ਜਾ ਕੇ ਜਿਹਦੀਆਂ ਲੱਤਾਂ ਕੰਬਣ ਲਾ ਪ੍ਰਧਾਨ ਮੰਤਰੀ ਦੇਸ਼ ਦੀਆਂ ਸਰਕਾਰਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਇਹ ਆਪਣੇ ਲੋਕਾਂ ਦੀ ਗੱਲ ਕਰ ਸਕੇ ਕਿਸਾਨੀ ਸੰਘਰਸ਼ ਵਾਸਤੇ ਕੱਲਾਵਾਦ ਲੀਡਰ ਹੈ ਜਿਨੇ ਕਿਸਾਨੀ ਸੰਘਰਸ਼ ਦਾ ਸਤਕਾਰ ਕੀਤਾ ਸ਼ਹੀਦਾਂ ਦਾ ਜਿਹੜੇ ਉਦੋਂ ਬਿਨੇ ਸੰਘਰਸ਼ 'ਚ ਸ਼ਹੀਦ ਹੋਏ ਸੀ ਉਹਨਾਂ ਦਾ ਸਤਕਾਰ ਕਰਦਿਆਂ ਭਾਜਪਾ ਨੇ ਅਲਵਿਦਾ ਕੀਤੀ ਕਈ ਉਹਨਾਂ ਲੀਡਰਾਂ ਵਾਂਗੂ ਨਹੀਂ ਜਿਹੜੇ ਉਦੋਂ ਗੱਲ ਕੁਝ ਹੋਰ ਕਰਦੇ ਸੀ ਅੱਜ ਭਾਜਪਾ ਦੀ ਕਾਉਟੀ ਕਰਦੇ ਚਮਚੀ ਕਰਦੇ ਆ ਯਾ ਭਗਵੰਤ ਮਾਣਾ ਨੂੰ ਜਿਹੜਾ ਹਰ ਤਰੀਕੇ ਨਾਲ ਲਾਅਨ ਆਰਡਰ ਦੇ ਮਸਲੇ 'ਚ ਆਪ ਦੀ ਗਰੰਟੀਆਂ ਦੇ ਮਸਲੇ 'ਚ ਹਰ ਮਸਲੇ 'ਚ ਫੇਲ ਹੋਇਆ ਉਹਨਾਂ ਨੂੰ ਐਕਸਪੋਜ਼ ਕਰਨ ਦਾ ਕੰਮ ਕਰਦਾ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਕਿਹਾ ਜਾਂਦਾ ਕਿ ਅੰਮ੍ਰਿਤਸਰ ਦੇ ਬਹੁਤ ਕੰਮ ਜਿਹੜੇ ਨੇ ਮੈਂ ਕਰਵਾਏ ਹੋਏ ਨੇ ਤੇ ਕੀ ਲੱਗਦਾ ਗੁਰਜੀਤ ਸਿੰਘ ਔਜਲਾ ਦੇ ਕਿੰਨੇ ਕੰਮ ਜਿਹੜੇ ਬੋਲਦੇ ਨੇ ਇਸ ਤਰ੍ਹਾਂ ਜੀ ਇਹ ਇੱਕ ਆਪ ਵਾਲੇ ਤਾਂ ਦੱਸ ਦੀ ਹੈ ਨਾ ਇਛਤਿਹਾਰ ਹੀ ਲਾਦਦਾ ਸੀ ਇਹਨਾਂ ਨੇ ਕਿ ਸਾਡਾ ਕੰਮ ਬੋਲਦਾ ਇਸ ਲਈ ਆਪ ਵਾਲੇ ਤਾਂ ਆਪ ਲੋਕੀ ਤਾਂ ਡਰਦੇ ਆ ਕਟਾਰੂ ਚੱਕ ਕਰ ਗਿਆ ਲੋਕ ਡਰਦੇ ਆ ਆ ਭਗਵੰਤ ਮਾਨ ਦੇ ਜੋ ਸ਼ਰਾਬ ਪੀ ਕੇ ਜੇ ਪਾਰਲੀਮੈਂਟ 'ਚ ਜਾ ਸਕਦਾ ਉਹਦੇ ਸਾਥ ਦੇ ਐਮਪੀ ਕਹਿਣ ਜਿਹੜਾ ਗੁਰੂ ਘਰ 'ਚ ਜਾ ਸਕਦਾ ਜਿਹੜੀ ਦਸਤਾਰ ਦੀ ਬੇਅਦਬੀ ਕਰੇ ਜਾਂ ਜਿਹੜਾ ਇਨਸਾਨ ਕਹਿੰਦਾ ਸੀ ਮੈਂ ਸਕੂਲ ਕਾਲਜ ਹਸਪਤਾਲ ਖੋਲੂ ਉਹ ਤਾਂ ਕੋਲੇ ਨਹੀਂ ਨਵੇਂ ਸ਼ਰਾਬ ਦੇ ਠੇਕੇ ਖੋਲਤੇ ਘਰ ਘਰ ਨੌਕਰੀ ਨਹੀਂ ਦਿੱਤੀ ਬੱਚਿਆਂ ਨੂੰ ਮਾਮਾ ਨੂੰ ਹਜ਼ਾਰ-ਹਜ਼ਾਰ ਰੁਪਈਆ ਨਹੀਂ ਦਿੱਤਾ ਹਰ ਪ੍ਰੋਮਿਸ 'ਤੇ ਫੇਲ ਹੋਇਆ ਉਸੇ ਤਰ੍ਹਾਂ ਔਜਲਾ ਸਾਹਿਬ ਵੀ ਕਿਉਂਕਿ ਯਾਰ ਉਹ ਭਗਵੰਤ ਦੇ ਆ ਫਿਕਸਡ ਮੈਚ ਇੱਥੇ ਖੇਡਿਆ ਜਾ ਰਿਹਾ ਔਰ ਕੰਮ ਤਾਂ ਕੀ ਕਰਨੇ ਸੀ ਆ ਗੰਦਾ ਨਾਲਾ ਜੋਸ਼ੀ ਨੇ ਸ਼ਹਿਰ ਦੇ ਅੰਦਰ ਇਨਰ ਸ਼ਹਿਰ 'ਚ ਕਿੰਨੇ ਵੱਡੇ ਪੱਦਰ ਤੇ ਕਵਰ ਕਰਾਇਆ ਇਹਨਾਂ ਨੇ ਆਪ ਦੇ ਘਰ ਦੀ ਅੱਗੇ ਕਵਰ ਕਰਾ ਦਿੰਦੇ ਸਭ ਤੋਂ ਵੱਡੀ ਮੰਗ ਆ ਇਹ ਨਾਲੇ ਨੂੰ ਕਵਰ ਕਰਨ ਦੀ ਜਿਹੜਾ ਕੰਮ ਔਜਲਾ ਸਾਹਿਬ ਤੋਂ ਕੋਈ ਇਹ ਜਿਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਇੱਕ ਪ੍ਰੋਜੈਕਟ ਦੱਸ ਦੋ ਇੱਕ ਪ੍ਰੋਜੈਕਟ ਤੇ ਮੈਂ ਫੇਰ ਕਿੱਥੇ ਮੰਨੂਗਾ ਕਿ ਉਹ ਵੋਟਾਂ ਦੇ ਹੱਕਦਾਰ ਨਾ ਗਰੰਟਾ ਚੱਜ ਨਾਲ ਦਿੱਤੀਆਂ ਨਾ ਲੋਕਾਂ 'ਚ ਆਏ ਨਾ ਕਦੇ ਲੋਕਾਂ ਦੀ ਬਾਹਾ ਇਹ ਜ਼ਰੂਰ ਹੈ ਕਿ ਜਦੋਂ ਕੋਈ ਜਹਾਜ਼ ਉਤਰਦਾ ਸੀ ਤਾਂ ਚੜਨਾ ਹੁੰਦਾ ਸੀ ਭੱਜ ਕੇ ਹਰੀ ਝੰਡੀ ਵਕਾਉਣ ਲਈ ਲੜ ਪੈਂਦੇ ਸੀ ਦੋ ਐਮਪੀ ਅਜਿ ਲਈ ਜਿਨ੍ਹਾਂ ਨੇ ਓਕੀ ਗੱਲਾਂ 'ਚ ਵਿਸ਼ਵਾਸ ਦੇਖਿਆ ਹੋ ਕੇ ਸ੍ਰੀ ਅਮਰਸਰ ਸਾਹਿਬ ਦੀ ਸਹੀ ਵਕਾਲਤ ਨਾ ਕੀਤੀ ਹੋਵੇ। ਇਹ ਗੱਲ ਕਰੀਏ ਬੀਜੇਪੀ ਦੀ ਤੇ ਬੀਜੇਪੀ ਦਾ ਜਗ੍ਹਾ-ਜਗ੍ਹਾ ਤੇ ਵਿਰੋਧ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਵਾ ਪਰ ਫਿਰ ਵੀ ਬੀਜੇਪੀ ਨੂੰ ਇਹ ਲੱਗਦਾ ਕਿ 13 ਸੀਟਾਂ ਜਿਹੜੀਆਂ ਪੰਜਾਬ ਦੀਆਂ ਉਹਨਾਂ ਦੇ ਇੱਕ ਬਾਰੀ ਮਾਰੀ ਜਾਵੇਗੀ। ਇਹ ਮੰਗੇਰੀ ਲਾਲ ਦੇ ਅਸੀਂ ਹਿੰ ਸੁਪਨੇ ਕਹਿੰਦੇ ਹਨ। 400 ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭਦਾ 13 ਪਾਰ ਵਾਲਿਆਂ ਨੂੰ ਕੈਂਡੀਡੇਟ ਨਹੀਂ ਲੱਭਦਾ ਲੋਕਾਂ ਨੇ ਪੰਜਾਬ ਦਾ ਬਾਰਡਰ ਪਾਰ ਕਰਾਉਣਾ ਇਹਨਾਂ ਨੂੰ। ਜਿਨ੍ਹਾਂ ਨੇ ਕਿਸਾਨਾਂ ਨਾਲ ਧੱਕਾ, ਖੇਤ ਮਜ਼ਦੂਰਾਂ ਨਾਲ ਧੱਕਾ ਇਹ ਤੋਂ ਦੇ ਵਪਾਰੀ ਤੇ ਇੰਡਸਟਰੀ ਨਾਲ ੱਕਾ ਜਿਹੜੀ ਪਾਜਪਾਜ ਇਲੈਕਸ਼ਨ ਕਮਿਸ਼ਨ ਨੂੰ ਇਹ ਲਿਖ ਕੇ ਦੇ ਕੇ ਆ ਰਹੀ ਹੈ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ ਉਹ ਦੋ ਗੱਲਾਂ ਦੇ ਸੰਕੇਤ ਨੇ ਕਿ ਜਾਂ ਤਾਂ ਚੋਣ ਮਚਾਂਗ ਤੋਂ ਭੱਜਣ ਦੀ ਤਿਆਰੀ ਹੈ ਤੇ ਜਾਂ ਚੋਣਾਂ ਰੱਦ ਕਰਾਉਣ ਦੀ ਜਾਂ ਪੋਸਟਪੋਨ ਕਰਾਉਣ ਦੀ ਤਿਆਰੀ ਹੈ ਇਹ ਕਮਜ਼ੋਰੀ ਜਦ ਜੇ ਦੇਸ਼ ਦਾ ਅੰਨਦਾਤਾ ਦਿੱਲੀ ਨਹੀਂ ਜਾ ਸਕਦਾ ਫਿਰ ਦਿੱਲੀ ਵਾਲੇ ਦੇਸ਼ ਦੇ ਅੰਨਦਾਤਾ ਦੇ ਘਰ ਕਿਵੇਂ ਆ ਸਕਦੇ ਇਸ ਲਈ ਜਿਸ ਪਾਰਟੀ ਨੇ ਮਹਿੰਗਾਈ ਦਿੱਤੀ ਆ ਜਿਸ ਪਾਰਟੀ ਨੇ ਲੋਕਾਂ ਨੂੰ ਜਾਤ ਪਾਤ ਦੇ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਕਿਹਨੇ ਮੂੰ ਲਾਉਣਾ ਮਜੀਂਦਿਆ ਸਾਹਿਬ ਇੱਕ 75 ਸਾਲ ਹੋ ਗਏ ਜਿਹੜਾ ਨਕਪ ਦਾ ਬੁੱਢਾ